ਆ ਤੁਸੀਂ ਦੇਖ ਸਕਦੇ ਗੰਦ ਦੇ ਵਿੱਚ ਵੀਰ ਮਾਰ ਮਾਰ ਕੇ ਸਾਰਾ ਗੰਦ ਬਾਹਰ ਸਿੱਟ ਰਿਹਾ ਤਾਂ ਕਿੰਨੀ ਗਰਮੀ ਐ ਇਸ ਟਾਈਮ ਕਿੰਨੇ ਕਿਦਾਂ ਕਿੰਨੇ ਕੱਪੜੇ ਦੇਖ ਪਏ ਆ ਹਨਾ ਬਾਹਰ ਛੱਡਦੇ ਬਾਹਰ ਓਹੋ ਵਾਹ ਕਰੋ ਵਾਹ ਕਰੋ ਵਾਹ ਕਰੋ ਵਾਹ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅਸੀਂ ਅੱਜ ਆਏ ਹਾਂ ਜੀ ਇਹ ਹਰਨੰਦਪੁਰ ਸਾਹਿਬ ਤੋਂ ਨੰਗਲ ਵਾਲੇ ਰੋਡ ਦੇ ਉੱਪਰ 10 ਗਰਾਈਆਂ ਪੁਲ ਪੈਂਦਾ ਜਿੱਥੇ ਇੱਕ ਵੀਰ ਦੀ 10 ਪਈ ਹੈ ਕਿਦਾਂ ਠੀਕ ਆ ਠੀਕ ਆ ਠੀਕ ਆ ਮੇਰਾ ਭਰਾ ਕੀ ਕਿ ਰੱਖਿਆ ਕੀ ਆ ਇਹ ਮਤਲਬ ਕਾਫੀ ਚਰਾਂ ਤੋਂ ਗੰਦ ਦੇ ਵਿੱਚ ਆ ਤੁਸੀਂ ਦੇਖ ਸਕਦੇ ਗੰਦ ਦੇ ਵਿੱਚ ਵੀਰ ਮਾਰ ਮਾਰ ਕੇ ਸਾਰਾ ਗੰਦ ਬਾਹਰ ਸਿੱਟ ਰਿਹਾ। ਸੰਤਰਾ ਕੀ ਤੇ ਹੈਗਾ ਭਰਾ ਕੋਈ ਪੰਜਾਬ ਦਾ ਹੀ ਸਾਡੇ ਦਾ ਰਹਿਣ ਵਾਲਾ ਹਾਲਾਤ ਤੁਸੀਂ ਦੇਖ ਸਕਦੇ ਆ। ਤੇ ਹਾਂ ਆਜੋ ਖਾਣਾ ਆਜੋ ਆਜੋ ਚਲ ਉੱਥੇ ਲੈ ਚਲੋ। ਆਜੋ ਆਜੋ ਰੋਟੀ। ਤੇ ਹਾਲਾਤ ਕੋਈ ਪੂਰੇ ਬਣੇ ਹੋਏ ਆ। ਤੇ ਇਧਰ ਇਧਰ ਸਾਨੂੰ ਦੱਸਿਆ ਗਿਆ ਸੀਗਾ ਸਾਡੀ ਭੈਣ ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਅਮਨਦੀਪ ਕੌਰ ਉੱਥੇ ਜੱਜ ਦੀ ਸਵਾਵਾਂ ਨਿਵਾ ਰਹੇ ਆ ਉਹਨਾਂ ਨੇ ਇਤਲਾਹ ਦਿੱਤੀ ਸੀ ਵੀ ਇੱਥੇ ਵੀ ਇੱਕ ਜਿਹੜਾ ਵੀਰ ਆ ਬਹੁਤ ਮਾੜੀ ਹਾਲਤ ਦੇ ਵਿੱਚ ਇਸ ਰੋਡ ਦੇ ਉੱਪਰ ਰਹਿੰਦਾ ਵੀ ਤੁਸੀਂ ਜਰੂਰ ਉਹਦੀ ਉਹਦੀ ਦੇਖੋ ਵੀ ਉਹਦੇ ਕੀ ਆਪਾਂ ਉਹਦੀ ਹੈਲਪ ਕਰ ਸਕਦੇ ਆ ਤੇ ਹੁਣ ਅਸੀਂ ਸਾਡੀ ਟੀਮ ਜਿਹੜੀ ਉਹ ਆਈ ਆ ਹਾਲਾਤ ਵਾਕਿਆ ਹੀ ਬਹੁਤ ਖਰਾਬ ਆ ਤੇ ਮੈਂ ਇਹ ਕੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਨੂੰ ਪਾਉਂਗਾ ਵੀ ਆਪਾਂ ਪਹਿਚਾਨ ਸਕੀਏ ਕੌਣ ਕਿੱਥੋਂ ਦੇ ਰਹਿਣ ਵਾਲਾ ਵੀਰ ਪੰਜਾਬ ਦਾ ਹੀ ਲੱਗ ਰਿਹਾ ਵੀਰ ਕਿਸ ਵੀ ਰੱਖੇ ਹੋਏ ਆ ਪਰ ਹਾਲਾਤ ਸਹੀ ਨਹੀਂ ਹੈਗੇ ਵੀਰ ਦੇ ਉਥੇ ਕੂੜੇ ਦੇ ਵਿੱਚ ਕਾਫੀ ਚਿਰਾਂ ਤੋਂ ਕੂੜਾ ਚੱਕ ਚੱਕ ਬਾਹਰ ਸਿੱਟ ਰਿਹਾ ਸੀ ਕੂੜੇ 'ਚ ਹੱਥ ਮਾਰ ਰਿਹਾ ਸੀ ਇਸ ਕਰਕੇ ਹੁਣ ਜਿਹੜਾ ਆਪਾਂ ਸੰਸਤਾ ਬਾਬਾ ਦੀਪ ਸਿੰਘ ਸੇਵਾਦਾਲ ਦੇ ਵਿੱਚ ਲੈ ਕੇ ਹੁਣ ਇਦਾਂ ਹੀ ਜਾਵਾਂਗੇ ਤੇ ਨਿਗਾਹ ਜਰੂਰ ਰੱਖਿਆ ਕਰੋ ਆਪਣੇ ਲਾਗੇ ਜਦੋਂ ਕਦੇ ਨੰਗਦੇ ਆ ਵੜਦੇ ਆ ਤੁਸੀਂ ਜਦੋਂ ਵੀ ਕਿਤੇ ਨੰਗਦੇ ਵੜਦੇ ਆ ਨਿਗਾਹ ਜਰੂਰ ਰੱਖਿਆ ਕਰੋ ਆਪਣੇ ਏਰ ਦੇ ਗਿਰਦ ਵੀ ਤੁਹਾਡੇ ਲਾਗੇ ਕੋਈ ਆਸ-ਪਾਸ ਇਦਾਂ ਦਾ ਤਾਂ ਨਹੀਂ ਵੀਰ ਕੋਈ ਹੈਗਾ ਜਿਹਦੇ ਹਾਲਾਤ ਵਾਕਿਆ ਖਰਾਬ ਆ ਜਿਹੜਾ ਵਾਕਿਆ ਹੀ ਉਹਨੂੰ ਉਹਦੀ ਉਹਨੂੰ ਜਿਹੜੀ ਇਹੋ ਜਿਹੀ ਮੈਡੀਕਲ ਦੀ ਜ਼ਰੂਰਤ ਆ ਉਦੀ ਸਾਂਭ ਸੰਭਾਲਣ ਦੀ ਜ਼ਰੂਰਤ ਆ ਇਹੋ ਜੀ ਤੁਹਾਡੇ ਲਾਗੇ ਕਿਤੇ ਵੀ ਹੋਵੇ ਤਾਂ ਜ਼ਰੂਰ ਤੁਸੀਂ ਨਿਗਾਹ ਜ਼ਰੂਰ ਰੱਖਿਆ ਕਰੋ ਆਪਣੇ ਕਿਸੇ ਵੀ ਸੰਸਥਾ ਦੇ ਨਾਲ ਸੰਪਰਕ ਕਰਿਆ ਕਰੋ ਹਾਂ ਹਾਂ ਲੈ ਕੇ ਨਹੀਂ ਲੈ ਕੇ ਬਈ ਇੱਕ ਕਾਫੀ ਵੀਰ ਜਿਹੜੇ ਜਿਹੜੇ ਲੋਕਲ ਇੱਥੇ ਵੀਰ ਉਹ ਵੀਰ ਜਿਹੜੇ ਲੋਕਲ ਆ ਕਾਫੀ ਵੀਰ ਸਾਨੂੰ ਕਹਿ ਰਹੇ ਆ ਵੀ ਵਧੀਆ ਗੱਲ ਆ ਤੁਸੀਂ ਲੈ ਜਾਓ ਕਿਉਂਕਿ ਇੱਥੇ ਹਰਦਗਰਦ ਸਾਰੇ ਹੀ ਤਕਰੀਬਨ ਹੀ ਸਾਰੇ ਲੋਕ ਇਹਨੂੰ ਜਾਣਦੇ ਆ ਵੀਰ ਨੂੰ ਤੇ ਹੁਣ ਜਿਹੜਾ ਅਸੀਂ ਲੈ ਕੇ ਜਿਹੜਾ ਆ ਖੋਲ ਇਹਨੂੰ ਹਾਂ ਖੋਲ ਕੇ ਇਹਨੂੰ ਸਾਈਡ ਤੇ ਰੱਖ ਲੈਣਾ ਨਹੀਂ ਖੋਲਣਾ ਕਾ ਤੂੰ ਖੋਲ ਨਹੀਂ ਦਿੰਦਾ ਕਿਹੜਾ ਪਿੰਡ ਕਿਹੜਾ ਆਪਣਾ ਪਿੰਡ ਕਿਹੜਾ ਪਿੰਡ ਪਿੰਡ ਕਿਹੜਾ ਬਸ ਖੋਲ ਖੋਲ ਸਬਰ ਕਰ ਸਬਰ ਕਰ ਸਬਰ ਕਰ ਕੱਪੜੇ ਆਪਾਂ ਨਹਾ ਕੇ ਨਾ ਕੱਪੜੇ ਪਾ ਲੈਣੇ ਬਸ ਕੱਪੜੇ ਪਾ ਲੈਣੇ ਨਾ ਆ ਕੇ ਬਸ ਨਾ ਦੇ ਤਾਂ ਕੀ ਹਾਲਤ ਬਣੀ ਪਈ ਐ ਇਸ ਤੇ ਖੜਿਆ ਖੜਿਆ ਨਾ ਆਹ ਦਿਖਾ ਲਓ ਵਾਹਿਗੁਰੂ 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 ਬਸ ਬਸ ਖੜਾ ਹੋ ਜਾ ਖੜਾ ਹੋ ਜਾ ਮੇਰਾ ਭਰਾ ਖੜਾ ਹੁਣ ਚਾਹ ਜੀ ਪੀਣੀ ਐ ਤੇ ਸਰ ਜੀ ਨਹੀਂ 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 ਕੋਈ ਨਹੀਂ ਕੋਈ ਨਹੀਂ ਛੱਡ ਦੇ ਛੱਡ ਦੇ ਨਹੀਂ ਕੋਈ ਨਹੀਂ ਮੇਰਾ ਵੀਰ ਯਾਰ ਰੁਕ ਜਾ ਬਹੁਤ ਕਰ ਕਰਮ ਥੋੜਾ ਕਿਤਾ ਕਿੰਨੀ ਗਰਮੀ ਐ ਇਸ ਟਾਈਮ ਕਿੰਨੇ ਕਿਦਾਂ ਕਿੰਨੇ ਕੱਪੜੇ ਦੇਖ ਪਏ ਆ ਹਨਾ ਵਾਹ ਛੱਡ ਦੇ ਬਾਣਾ ਅਸੀਂ ਆ ਗਏ ਇਸ ਟਾਈਮ ਮੈਨੂੰ ਦਵਾਈ ਦੀ ਮੈਡੀਸਨ ਦੀ ਲੋੜ ਆ ਇਹਨੂੰ ਤੇ ਤੋਦ ਲਿਆ ਤੋਪੂਣਾ ਤਬਰ ਤਾ ਕੈਂਚੀ ਲਿਓ ਕੈਂਚੀ ਲਿਓ ਕੈਂਚੀ ਐ ਪੁੱਟੀ ਬਿਲੇ ਜਗਦਾ ਉਹਨੂੰ ਜਗਦੇ ਤਾ ਵਾਹ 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 ਬੁਲੇਟ ਚੱਲੂ ਜੀ ਬੁਲੇਟ ਤੋਂ ਕਰਦ ਪਰੇ ਕਰ ਕਰਮ ਕਰਦ ਵਾਹਿਗੁਰੂ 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 ਸਤਨਾਮ ਸ਼੍ਰੀ ਵਾਹਿਗੁਰੂ ਲੈ ਤੱਕੇ ਨਾ ਨਾ ਸਾਰੇ ਜੋ ਵੀ ਮਿਲਦਾ ਉਹ ਇੱਥੇ ਵਿੱਚ ਪਾਈ ਜਾਣਾ ਜੋ ਮਿਲਦਾ ਉਹਨੇ ਪਾਈ ਜਾਣ ਕਿਉਂਕਿ ਇਸ ਟਾਈਮ ਉਹਨੂੰ ਨਹੀਂ ਸਮਝ ਹੈਗੀ ਉੱਥੇ ਗਾਂਦ ਸੀ ਗਾਂਦ ਦੇ ਵਿੱਚ ਹੱਥ ਮਾਰ ਰਿਹਾ ਸੀ ਦੇਖ ਕਿ ਇਨਸਾਨ ਆ ਇਨਸਾਨ ਦਾ ਇਹ ਹਾਲਾਤ ਇੱਕ ਲਾਬ ਆਪਲਾ ਇੱਕ ਲਾਬ ਆਪਲਾ ਠੀਕ ਹੋ ਗਿਆ ਨਿਕਲ ਦਿੰਦਾ ਏ ਇੱਕ ਆਲਾ ਪਾਓ ਓਹੋ ਵਾਹਿਗੁਰੂ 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 ਹਾਂ ਬੈਲਟ ਲਾ ਦੇ ਲਾ ਦੇ ਲਾ ਦੇ ਲਾ ਦੇ ਹਾਂ ਆਪ ਹੀ ਲਾਦਣੇ ਆਪ ਹੀ ਲਾਦਣੇ ਆਪ ਹੀ ਲਾ ਆਪ ਹੀ ਲਾਦਣੇ ਵੀਰ ਨੇ ਆਪ ਹੀ ਉਹ ਬੱਲੇ ਬੱਲੇ ਆਪ ਹੀ ਲਾਦਣੇ ਆਪ ਹੀ ਲਾਦਣੇ ਉਹ ਬੱਲੇ ਬੱਲੇ ਸ਼ੇਰ ਲਾ ਦੇ ਲਾ ਦੇ ਹੁਣ ਸਾਰੇ ਇਕੱਠੇ ਲਾ ਦੇ ਲਾਦਣੇ ਲਾਦਣੇ ਆਹ ਹਾਲ ਆਦਣੇ ਆਏ ਲਾਦਣੇ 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 ਰੱਖ ਦਿਆਂਗੇ ਇਹ ਰੱਖ ਰੱਖ ਦੇਣੇ ਸਾਹਮਣੇ ਸਾਹਮਣੇ ਰੱਖ ਦੇਣਾ ਤੂੰ ਨਾਲ ਆ ਲੈ ਪਹਿਲਾਂ ਆਲਾ ਨਾਲਾ ਇਸ਼ਨਾਨ ਕਰ ਲੈ ਪਹਿਲਾਂ ਲਾ ਦੇ ਦੋ ਲਾ ਦੇ ਥਲੇ ਹਾਂ ਆਹ ਲੋਣੀਆਂ ਯਾਰ ਉਹ ਸੋਚੇ ਜਾਣੀ ਉਹ ਇੱਕ ਇੱਕ ਦੇ ਦੇ ਇੱਕ ਮਿੰਟ ਦੇ ਇਹਨੇ ਦੇ ਫੜ ਥੋੜੇ ਪਿਛੋਂ ਬਹੁਤ ਇਹਨੇ ਲਾਣੇ ਨੇ ਆਪਣੇ ਹਿਸਾਬ ਨਾਲ ਹਮ ਤਰੇ ਆਪੇ ਅੱਬ ਇਸ ਵਾਲ ਚੱਕੀ ਕੋ ਕੰਮ ਹੋ ਰਿਹਾ ਆ ਆ ਸ਼ੁਰੂ ਨਾ ਲਾ ਵੀ ਜਿੰਦੀ ਆ ਸਰੂ ਤੇਲ ਲਾਣਾ ਕੋਈ ਨਹੀਂ ਲਾਣਾ ਅੱਛਾ ਕੜਾ ਲੈਣਾ ਕੜਾ ਨਹੀਂ ਲਾਉਣਾ ਹਾਂ ਨਹੀਂ ਲਾਉਣਾ ਕੜਾ ਨਹੀਂ ਲਾਉਣਾ ਹਾਂ ਬਾਤ ਆਰ ਦੇ ਆਰ ਦੇ ਠੀਕ ਹੈ ਠੀਕ ਹੈ ਨਹੀਂ ਲਾਉਣਾ ਨਹੀਂ ਲਾਉਣਾ ਬੋਲਦਾ ਤੇਗਾ ਇਹ ਮਾੜਾ ਮਾੜਾ ਕਰਦਾ ਬੋਲ ਨਹੀਂ ਆਉਂਦਾ ਮਾੜਾ ਮਾੜਾ ਇਧਰ ਆ ਦੇ ਅਭੀ ਧਾਰ ਦਿਆ ਵੀ ਇਹ ਬਲਾ ਦੇ ਲਾ ਦੇ ਇਕੱਠੇ ਕੋਈ ਨਹੀਂ ਹੁਣ ਪੈਰਾਂ ਚੋ ਵੀ ਲਾਉਣੇ ਪੈਰਾਂ ਚੋ ਉਹ ਲਾ ਦੇ ਇਕੱਠੇ ਇੱਕ ਅੱਛਾ ਹਾਂ ਜੀ ਹਾਂ ਵੈਰੀ ਗੁੱਡ ਸਾਬ ਨਮਨ ਆਪਾਂ ਦੇ ਤੋ ਆਪਾਂ ਇਹ ਰੂਪ ਵਿੱਚ ਸੱਚ ਬਾਸ ਆਜਾ ਕੀ ਨਾਮ ਆ ਦੱਸ ਦੇ ਇੱਥੇ ਬੈਠ ਅਧਾਰ ਕਾਰ ਪਹਿਲਾਂ ਮਤਾਨ ਮੰਤਰੀ ਦਾ ਹਾਂ ਅਧਾਰ ਕਾਰ ਕਹਿੰਦਾ ਹੈਗਾ ਇੱਥੇ ਬੈਠ ਬੜ ਦੇ ਬੜ ਦੇ ਬਿਸਕਟ ਖਾ ਤੇ ਨਾਲੇ ਵੀ ਚਾਹ ਦੇ ਖਾ ਦੇ ਭਰਾਵਾਂ ਨੇ ਆ ਲੈ ਉਹ ਬੱਲੇ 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 ਕਿਆ ਬਾਤ ਆ ਕਿਆ ਹੈ ਹਲਾ ਬੈਠ ਇਹ ਬਾਬਾ ਜੀ ਦੇ ਪੈਰੀਂ ਹੱਥ ਲਾਇਆ ਦੇਲਾ ਮਾਰਾ ਸਾਰਾ ਸਤਿਕਾਰ ਕਰਨ ਦਾ ਪਤਾ ਦੇਲਾ ਹੈ ਕਿਆ ਬਾਤ ਕਿਆ ਬਾਤ ਚਲੋ ਹੁਣ ਪੀ ਚਾਹ ਨਹੀਂ ਨਹੀਂ ਪੀਣੀ ਆ ਨਹੀਂ ਫੜ ਫੜ ਮੇਰਾ ਭਰਾ ਨਹੀਂ ਭਰਾ ਨਹੀਂ ਸਾਡਾ ਕੋਈ ਬਾਤ ਨਹੀਂ ਥੋੜਾ ਜਿਹਾ ਥੋੜੀ ਪੀ ਲੈ ਚਲ ਚਲ ਆਲੇ ਘੱਟ ਕਰਤੀ ਕੋਈ ਨਾ ਉਹਨਾਂ ਨੂੰ ਉਹਨਾਂ ਨੂੰ ਪੀਨੇ ਆ ਦਿੰਨੇ ਆ ਪੀ ਤੂੰ ਪੀਲਾ ਯਾਰ ਤਾਂ ਨਹੀਂ ਪੀਣੀ ਕਹਿੰਦਾ ਚੱਲ ਮੈਂ ਆ ਲੈ ਬਿਸਕੁਟ ਖਾ ਬਿਸਕੁਟ ਮੈਂ ਨਹੀਂ ਪੀਣੀ ਵਜੀ ਮੈਂ ਬੱਚਾ ਜੀ ਮਿੰਦਰ ਵੀਰੇ ਕਿਦਾਂ ਚੜਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਚੜਦੀ ਕਲਾ ਤੂੰ ਸ਼ਾਨ ਮਰਾ ਉਹ ਬੱਲੇ ਬੱਲੇ ਠੀਕ ਹੈ ਹਾਂ ਵਧੀਆ ਕਰ ਲਿਆ ਬੰਦਾ ਕਾ ਉਹ ਹਾਂ ਇਹ ਸਿੰਘ ਸਿਗਾ ਜੀ ਭਾਈ ਖਾਲਸਾ ਜੀ ਫਤਿਹ ਕਿਦਾਂ ਠੀਕ ਹੈ ਮਰਾ ਚੱਲ ਜੀ ਬਾਪੂ ਨੇ ਇਧਰ ਇਧਰ ਆ ਦੇ ਆ ਬੇਟਾ ਸਾਡਾ ਪੂਰਾ ਤਿਆਰ ਠੀਕ ਆ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਾਡਾ ਵੀਰ ਤੁਸੀਂ ਸਾਰਿਆਂ ਨੇ ਵੀਡੀਓ ਚ ਦੇਖ ਹੀ ਲਿਆ ਹੋਗਾ ਹਾਲਾਤ ਜਿਹੜੇ ਇਹਦੇ ਕੀ ਬਣੇ ਹੋਏ ਸੀਗੇ ਇਹ ਰੋਡ ਪੈਂਦਾ ਆ ਇਹਨੂੰ 10 ਗਰਾਈਆਂ ਪੁਲ ਕਹਿੰਦਾ ਆ ਵੱਜਦਾ ਆ ਇਹਦਾ ਨਾਮ ਇਹ ਪੁਲ ਦੇ ਉੱਪਰ ਜਿਵੇਂ ਸਾਰਾ ਦਿਨ ਉੱਥੇ ਬੱਸ ਸਟੈਂਡ ਆ ਉਹਦੇ ਉੱਪਰ ਹੀ ਸੌਂਦਾ ਸੀਗਾ ਉਹਦੇ ਅੰਦਰ ਰਹਿੰਦਾ ਸੀ ਉੱਪਰ ਵੀ ਕੰਬਲ ਪਾਉ ਉੱਪਰ ਵੀ ਸੌ ਜਾਂਦਾ ਸੀ ਤੇ ਇਸ ਰੋਡ ਦੇ ਉੱਪਰ ਹੀ ਘੁੰਮਦਾ ਹੁੰਦਾ ਸੀ ਤੇ ਹੁਣ ਜਦੋਂ ਅਸੀਂ ਆਏ ਉੱਥੇ ਗੰਦ ਦੀ ਢੇਰੀ ਸੀ ਜਿੱਥੇ ਗੰਦ ਦੇ ਵਿੱਚ ਹੱਥ ਪੈਰ ਮਾਰ ਰਿਆ ਸੀ ਗੰਦ ਚੱਕ ਚੱਕ ਬਾਹਰ ਫਿਟ ਰਿਆ ਸੀਗਾ ਤੇ ਇਹਨੂੰ ਵੀਰ ਨੂੰ ਫਿਰ ਹੁਣ ਲੈ ਕੇ ਜਦੋਂ ਇੱਥੇ ਆ ਡੇਰੇ 'ਚ ਆਏ ਆ ਇਹ ਵੀਰਾਂ ਨੇ ਬੜਾ ਸਾਥ ਦਿੱਤਾ ਆ ਨਾਲ ਸੇਵਾ ਕਰਵਾਈ ਆ ਤੇ ਇੱਥੇ ਆਣ ਕੇ ਤਕਰੀਬਨ ਇੰਨਾ ਕੱਪੜੇ ਬਹੁਤ ਲੱਥੇ ਆ ਜੋ ਗੰਦ ਮੰਦ ਜੋ ਵੀਰ ਨੂੰ ਮਿਲਦਾ ਸੀ ਉਹ ਚੱਕ ਕੇ ਹੱਥ 'ਚ ਪਾ ਲੰਦਾਈ ਜਾਂ ਗਲ 'ਚ ਪਾ ਲੰਦਾ ਸੀ ਜਾਂ ਜੇਬ 'ਚ ਪਾ ਲੰਦਾ ਸੀਗਾ ਕਿਉਂਕਿ ਇਹਨੂੰ ਦਵਾਈ ਦੀ ਲੋੜ ਆ ਤੇ ਆਪਾਂ ਮੇਰੀ ਹੁਣ ਹੱਥ ਵਨ ਕੇ ਬੇਨਤੀ ਸਾਰੀ ਸੰਗਤ ਨੂੰ ਇਹਨੂੰ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਰਨਾ ਇਹਨੂੰ ਘਰ ਤੇ ਆਪਾਂ ਪਹੁੰਚਾਉਣਾ ਆ ਪੰਜਾਬੀ ਬੋਲਦਾ ਵੀ ਆ ਪੰਜਾਬੀ ਸਮਝਦਾ ਵੀ ਆ ਜਿਵੇਂ ਹੱਥ ਜੋੜ ਕੇ ਖੜਿਆ ਸਾਡਾ ਵੀਰ ਮੇਰਾ ਭਰਾ ਮਨਿੰਦਰ ਆਇਆ ਤੇ ਇਹਦੇ ਆਣ ਕੇ ਇਹਨੂੰ ਮਿਲਿਆ ਇਹਨੇ ਦੇਖਿਆ ਸਿੰਘ ਆਇਆ ਜੋ ਸਤਕਾਰ ਵਜੋਂ ਪੈਰੀ ਹੱਥ ਲਾਇਆ ਇਹਨੂੰ ਸਾਰਾ ਪਤਾ ਵੀ ਕਿਦਾਂ ਆ ਨਾ ਤੇ ਪਰ ਅਸਲ ਦੇ ਵਿੱਚ ਇਹਨੂੰ ਘਰ ਦੀ ਲੋੜ ਆ ਘਰ ਦਾ ਕਈ ਵਾਰੀ ਜਦੋਂ ਜਿਆਦਾ ਬੰਦਾ ਐ ਇਹੋ ਜਿਹੇ ਇਦਾਂ ਦੇ ਹਾਲਾਤਾਂ 'ਚ ਹੋ ਜਾਂਦਾ ਤੇ ਫਿਰ ਘਰ-ਬਾਰ ਚਿੱਤਾ ਭੁੱਲ ਜਾਂਦਾ ਬੰਦੇ ਨੂੰ ਮੇਰਾ ਕਿਹੜਾ ਘਰ ਆ ਮੈਂ ਕਿੱਥੋਂ ਆਇਆ ਆ ਤੇ ਇਸ ਕਰਕੇ ਮੇਰੀ ਬੇਨਤੀ ਐ ਇਹਨੂੰ ਆਪਾਂ ਘਰ ਪਹੁੰਚਾਉਣਾ ਆ ਸ਼ੇਅਰ ਕਰਨਾ ਵੀਡੀਓ ਨੂੰ ਹੱਥ ਪੈਰ ਤੇ ਹੱਥਾਂ ਤੇ ਕੋਈ ਬਾਹਾਂ ਤੇ ਕੁਛ ਨਹੀਂ ਲਿਖਿਆ ਕਈ ਵਾਰ ਸਾਨੂੰ ਜਦੋਂ ਇਦਾਂ ਬੰਦੇ ਮਿਲਦੇ ਤਾਂ ਆਪਾਂ ਘਰਾਂ ਦੇ ਐਡਰੈਸ ਲਿਖਿਓ ਆਪਾਂ ਘਰਾਂ 'ਚ ਪਹੁੰਚਾ ਦਿੱਤੀ ਸੀ ਤੇ ਜਾਂ ਬਹੁਤ ਆਦ ਅਸੀਂ ਵੀਡੀਓ ਦੇ ਜ਼ਰੀਏ ਸਾਡੇ ਜਿਹੜੇ ਮੈਂਬਰ ਅਸੀਂ ਘਰਾਂ 'ਚ ਪਹੁੰਚਾਉਂਦੇ ਆ ਜਿੰਨੇ ਵੀ ਤੁਸੀਂ ਸਾਰੇ ਹੀ ਸਹਿਯੋਗ ਕਰਦੇ ਆ ਤੇ ਜਿੰਨੇ ਵੀ ਮੈਨੂੰ ਲੱਗਦਾ ਵੀ ਜੇ ਪੰਜਾਬ ਦਾ ਕੋਈ ਵੀ ਰਹਿਣੇ ਵਾਲਾ ਹੋਵੇ ਤੇ 24 ਘੰਟਿਆਂ ਦੇ ਅੰਦਰ ਉਹਦਾ ਪਰਿਵਾਰ ਦਾ ਪਤਾ ਲੱਗ ਜਾਂਦਾ ਜਦੋਂ ਅਸੀਂ ਵੀਡੀਓ ਪਾਉਂਦੇ ਆ 24 ਘੰਟੇ ਵੀ ਮੈਂ ਜ਼ਿਆਦਾ ਕਹਤਾ ਜੇ ਕਿਤੇ ਪੰਜਾਬ ਦਾ ਰਹਿਣ ਵਾਲਾ ਹੋਵੇ ਤੇ ਤੁਸੀਂ ਭਰਾ ਕੋਈ ਨਾ ਕੋਈ ਪਿੰਡ ਵਾਰੇ ਪਤਾ ਲੱਗ ਜਾਂਦਾ ਵੀ ਇਹ ਕਿਸ ਪਿੰਡ ਦਾ ਰਹਿਣ ਵਾਲਾ ਆ ਭਰਾ ਤੇ ਇਸੇ ਹੀ ਮੈਂ ਆਸ ਕਰਦਾ ਇਹਦਾ ਭਰਾ ਦਾ ਵੀ ਪਤਾ ਲੱਗ ਜਾ ਤੇ ਆਪਾਂ ਇਹਨੂੰ ਘਰ ਚ ਪਹੁੰਚਾ ਕੇ ਆਈਏ ਵੀ ਕਿੱਥੋਂ ਦਾ ਵੀਰੇ ਰਹਿਣੇ ਵਾਲਾ ਆ ਤੇ ਇਹਦੇ ਹਾਲਾਤ ਕਿਵੇਂ ਬਣੇ ਆ ਇਹਦੇ ਪਰਿਵਾਰ ਚ ਕੌਣ ਕੌਣ ਆ ਇਹਦੇ ਹਾਲਾਤ ਬਣ ਦਾ ਕਾਰਨ ਕੀ ਆ ਵੀ ਕੀ ਕਈ ਵਾਰ ਕੀ ਹੁੰਦਾ ਘਰਾਂ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਘਰ ਕਲੇਸ਼ ਕੋਈ ਟੈਨਸ਼ਨ ਹੋਵੇ ਘਰ ਦੇ ਵਿੱਚ ਤਾਂ ਤਾਂ ਇਹ ਹਾਲਾਤ ਬਣ ਜਾਂਦੇ ਆ ਤੇ ਆਪਾਂ ਇਹਨੂੰ ਹੁਣ ਅ ਪਤਾ ਲੱਗ ਗਿਆ ਤਾਂ ਫਿਰ ਪਤਾ ਲੱਗ ਜਾਣਾ ਫਿਰ ਦਵਾਈ ਖੁਲਾਵਾਂਗੇ ਹੁਣ ਸੰਸਤਾ ਦੇ ਵਿੱਚ ਬਾਬਾ ਦੀਪ ਸਿੰਘ ਸੇਵਾਦਾਲ ਜਥੇਬੰਦੀ ਚ ਲੈ ਕੇ ਜਾ ਰਹੇ ਆ ਵੀਰ ਨੂੰ ਤੇ ਗੁਰੂ ਸਾਹਿਬ ਕਿਰਪਾ ਕਰਨ ਅਰਦਾਸ ਜ਼ਰੂਰ ਕਰਿਓ ਮੇਰਾ ਭਰਾ ਮਨਿੰਦਰ ਮੇਰੇ ਨਾਲ ਖੜਾ ਹੈ ਵੀਰ ਐਨਜੀਓ ਚਲਾ ਰਿਹਾ ਬਹੁਤ ਵੱਡੀ ਇਹ ਵੀ ਭਰਾ ਸਾਡਾ ਸੇਵਾਵਾਂ ਕਰ ਰਿਹਾ ਜਿੱਥੇ ਤੱਕਾ ਹੁੰਦਾ ਹੋਵੇ ਉੱਥੇ ਭਰਾ ਸਾਡਾ ਬੋਲਦਾ ਹੈ ਇਹ ਵੀਰ ਦਾ ਪਿੰਡ ਵੀ ਬਿਲਕੁਲ ਏਰੀਆ ਭਰਾ ਹਡੇ ਦਾ ਤੇ ਫਿਰ ਮੈਂ ਉਸੇ ਟਾਈਮ ਕੁਦਰਤੀ ਮਹਾੜੀ ਰਹੀ ਰਹਿੰਦੇ ਤੇ ਫਿਰ ਅੱਜ ਚੰਡੀ ਇੱਥੇ ਆਇਓ ਸੀ ਪਿੰਡ ਤੇ ਵੀ ਨਾਲ ਸਮਾ ਦੇ ਵਿੱਚ ਹਾਜ਼ਰ ਹੋਏ ਆ ਮਹਿੰਦਰ ਵੀਰੇ ਹਾਲਾਤ ਜਿਹੜੇ ਅਸੀਂ ਬਹੁਤ ਮਾਰੇ ਹੋਏ ਸੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੁਸੀਂ ਵੀ ਪਹੁੰਚੇ ਆ ਤੇ ਇਹ ਹੁਣ ਘਰ ਦੇ ਵਿੱਚ ਪਹੁੰਚ ਜਾਣਾ ਇਹਦੇ ਵਰਗੀ ਵੱਡੀ ਸੇਵਾ ਹੀ ਕੋਈ ਨਹੀਂ ਬਿਲਕੁਲ ਕਿਉਂ ਘਰ ਦੇ ਵਿੱਚ ਚਲੋ ਹੁਣ ਟਾਈਮ ਨਾਲ ਹੁਣ ਲੱਗ ਰਿਹਾ ਗੁਰਸੇਖਾ ਕਿਸੇ ਪਰਿਵਾਰ ਚੋਂ ਲੱਗ ਰਿਹਾ ਵੀ ਚਲੋ ਜਿੱਦਾਂ ਦਾ ਸਤਕਾਰ ਕੀਤਾ ਇਨੇ ਬੋਲ ਚਾਲ ਪੰਜਾਬੀ ਬੋਲਦਾ ਸਾਨੂੰ ਲੱਗਦਾ ਪੰਜਾਬ ਦੇ ਰਹਿਣ ਵਾਲਾ ਵੀਰ ਆ ਬਾਕੀ ਦੇਖਦੇ ਹਾਂ ਹੁਣ ਕਿੱਦਾਂ ਹੁੰਦੀ ਆ ਬਾਕੀ ਗੁਰੂ ਮਹਾਰਾਜ ਕਰ ਸਕਣ ਤੇ ਟੱਡ ਸਹੀ ਆ ਜੋ ਵਾਹਿਗੁਰੂ ਜਿੱਕੇ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸਾਹਿਬ ਸੰਗ ਜੀ ਜਿਵੇਂ ਕਿ ਆਪ ਸਭ ਭਲੀ ਭਾਂ ਜਾਣਦੇ ਹੋ ਵੱਡੇ ਵੀਰ ਭਾਈ ਮਨਜੋਤ ਸਿੰਘ ਗੜ੍ਹਦੇਵਾਲ ਜੀ ਨੇ ਆਪ ਜੀ ਨੂੰ ਦੱਸਿਆ ਇਹ ਵੀਰ ਲਵਾਰਸ ਬਹੁਤ ਸਮੇਂ ਤੋਂ ਇੱਥੇ ਜਿਹੜਾ 10 ਗਰਾਿਆਂ ਦੇ ਪੁੱਲ ਦੇ ਇਰਤ ਗਿਰਦ ਘੁੰਮ ਰਿਹਾ ਸੀ ਆਪਣੇ ਸਰੀਰ ਦੇ ਨਾਲ ਜਿਹੜਾ ਹੁਣ ਪਿੱਛੇ ਵੀਡੀਓ ਦੇ ਵਿੱਚ ਵੀ ਵਿਰਹਿ ਹੁਣੀ ਚਲਾ ਦੇਣਗੇ ਜੋ ਗੰਦ ਕੂੜਾ ਕੱਪੜਾ ਲੀੜਾ ਮਿਲਦਾ ਸੀ ਉਹ ਆਪਣੇ ਕੱਪੜਿਆਂ ਦੇ ਨਾਲ ਸਰੀਰ ਨਾਲ ਬੰਨ ਲੈਂਦਾ ਸੀ ਸੋ ਵੀਰੇ ਇਹਨਾਂ ਨੂੰ ਇੱਥੋਂ ਦੇ ਜਿਹੜੇ ਲੋਕਲ ਕੋਈ ਭੈਣ ਸੀ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਵੀਡੀਓ ਬਣਾ ਕੇ ਭੇਜੀ ਸੀ ਤੇ ਬਹੁਤ ਵੱਡੀ ਸੇਵਾ ਹੈ ਬਾਈ ਮਨਜੋਤ ਸਿੰਘ ਦੀ ਜਿਹੜੇ 100 700 ਕਿਲੋਮੀਟਰ ਤੋਂ ਚੱਲ ਕੇ ਆਏ ਨੇ ਤੇ ਇੱਥੇ ਆ ਕੇ ਵੀਰੇ ਨੂੰ ਰੈਸਕਿਊ ਕੀਤਾ ਇਹਨੂੰ ਬਾਈ ਨੂੰ ਰੈਸਕਿਊ ਕੀਤਾ ਸੋ ਹੁਣ ਇਹਨੂੰ ਨਵਾ ਤਵਾ ਕੇ ਤੇ ਬਾਕੀ ਤੁਹਾਡੀ ਸਾਰਿਆਂ ਦੀ ਡਿਊਟੀ ਹੈ ਹੁਣ ਇਹਦਾ ਪਰਿਵਾਰ ਲੱਭਣ ਦੇ ਵਿੱਚ ਜਦੋਂ ਤੱਕ ਇਹਦਾ ਪਰਿਵਾਰ ਲੱਭੂਗਾ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਹੈ ਸਾਰਿਆਂ ਨੇ ਤੇ ਇਹਨੂੰ ਹੁਣ ਉਦੋਂ ਤੱਕ ਬਾਬਾ ਦੀਪ ਸਿੰਘ ਸੇਵਾਦਾਲ ਗੜਦੀ ਵਾਲ ਦੇ ਵਿੱਚ ਰੱਖਿਆ ਜਾਊਗਾ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਜਿਹੜੀ ਪਰਜੋਰ ਅਪੀਲ ਹੈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦਾ ਘਰ ਲੱਭ ਸਕੇ ਤੇ ਇਹਨੂੰ ਇਹਦੇ ਪਰਿਵਾਰ ਚ ਪਹੁੰਚਾ ਸਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਸ ਕਰਕੇ ਧੰਨਵਾਦ ਸਾਡੀ ਭੈਣ ਅਮਨਦੀਪ ਕੌਰ ਜੀ ਦਾ ਜਦੋਂ ਪਹਿਲਾਂ ਦਸੂਏ ਵੀ ਰਹੇ ਸੀ ਉਹ ਬਹੁਤ ਸਵਾਮਾ ਉੱਥੇ ਮਨਿੰਦਰ ਵੀਰੇ ਉੱਥੇ ਕੋਟ ਦੇ ਵਿੱਚ ਜਦੋਂ ਕੋਈ ਵੀ ਲਵਾਰਸ ਜਿਵੇਂ ਡੌਗ ਹੁੰਦੇ ਸੀ ਉਹਨਾਂ ਨੂੰ ਉਹਨਾਂ ਨੂੰ ਰੋਟੀ ਪਾਣੀ ਖਿਲਾਉਣਾ ਜਿੰਨੇ ਵੀ ਲਵਾਰਸ ਘੁੰਮਦੇ ਸੀ ਤੇ ਉਹ ਉਹਨਾਂ ਦਾ ਬਹੁਤ ਪਿਆਰ ਆ ਇਹੋ ਜੀ ਹਮਨਿਟੀ ਨਾਲ ਤੇ ਜਿਹੜੀ ਮਨੁੱਖਤਾ ਦੇ ਨਾਲ ਬਹੁਤ ਪਿਆਰ ਆ ਕਿਉਂਕਿ ਜਿਹਦੇ ਦਰਦ ਹੋਵੇ ਦਿਲ ਦੇ ਵਿੱਚ ਉਹੀ ਬੰਦਾ ਰੁਕਦਾ ਆ ਤੇ ਦੇਖਦਾ ਤੇ ਇਤਲਾਹ ਦਿੰਦਾ ਆ ਤੂੰ ਭੈਣ ਸਾਡੀ ਇਥੋਂ ਲਾਗਿਉਂਦੀ ਨੰਗਦੇ ਆ ਤੇ ਉਹਨਾਂ ਨੇ ਫਿਰ ਸਾਨੂੰ ਕੱਲ ਤਲਾਹ ਦਿੱਤੀ ਵੀ ਇੱਥੇ ਬਾਈ ਜੀ ਵੀ ਇੱਕ ਵੀਰ ਆ ਜਿਹਦੇ ਹਾਲਾਤ ਬਹੁਤ ਮਾੜਿਆ ਤੁਸੀਂ ਜ਼ਰੂਰ ਉਹਦੀ ਹੈਲਪ ਕਰੋ ਤੇ ਚਲੋ ਉਹਨਾਂ ਦੀ ਬਦੌਲਤ ਹੁਣ ਇਹਨੂੰ ਇਹ ਇਲਾਜ ਪ੍ਰੋਪਰ ਸਾਰਾ ਕੁਝ ਹੋਊਗਾ ਆਪਾਂ ਜ਼ਰੂਰ ਰੋਕ ਕੇ ਜਾਇਆ ਕਰੀਏ ਆਪਾਂ ਲਾਗਿਉਂਦੀ ਨੰਗ ਜਾਣੇ ਕਿੰਨੀ ਮੇਨ ਰੋਡ ਆ ਕੋਈ ਕਿੰਨੀ ਦੁਨੀਆ ਨੰਗਰੀ ਆ ਪਰ ਕਿਸੇ ਨੂੰ ਕੋਈ ਟੈਨਸ਼ਨ ਨਹੀਂ ਕਿਸੇ ਨੂੰ ਕੋਈ ਨਹੀਂ ਹੈਗਾ ਵੀ ਲਾਗੇ ਖੜ ਕੇ ਜਾ ਰਹੇ ਨੂੰ ਨੜਾ ਤੜਾਈ ਦਈਏ ਕੂੜ ਮਤਲਬ ਕਿੰਨੀਆਂ ਜੈਗਟਾਂ ਕਿੰਨੇ ਕੱਪੜੇ ਪਾਏ ਆ ਆ ਲਾਗੇ ਡੇਰਾ ਸੀ ਇੱਥੇ ਲੈ ਕੇ ਢਲਾ ਢਲਾ ਦਿੱਤਾ ਜਾਂਦਾ ਕੋਈ ਕੋਸ਼ਿਸ਼ ਦਾ ਬੰਦਾ ਕਰੇ ਯਾਰ ਆਪਾਂ ਕੋਈ ਕਰਦੇ ਹੀ ਨਹੀਂ ਕੋਸ਼ਿਸ਼ ਕਿਸੇ ਦਾ ਕੋਈ ਟਾਈਮ ਇੰਨੇ ਅਸੀਂ ਬਿਜੀ ਹੋ ਚੁੱਕੇ ਆ ਕਿਸੇ ਲਈ ਕਿਸੇ ਨੂੰ ਕਿਸੇ ਦਾ ਟਾਈਮ ਨਹੀਂ ਹੈਗਾ ਇਹਦਾ ਕੋਈ ਦਿਲ ਨਹੀਂ ਕਰਦਾ ਇਦਾਂ ਦੇ ਹਾਲਾਤਾਂ 'ਚ ਜਾਣ ਲਈ ਹਾਲਾਤ ਬਣ ਜਾਂਦੇ ਆ ਤੇ ਕਿਸੇ ਦਾ ਕੋਈ ਦਿਲ ਨਹੀਂ ਕਰਦਾ ਮੈਂ ਕੂੜੇ 'ਚ ਬੜਾਂ ਮੈਂ ਕੂੜੇ 'ਚ ਮੂੰਹ ਮਾਰਾਂ ਮੇਰੇ ਕੋਲ ਜੋ ਗੰਦ ਆਵੇ ਮੈਂ ਜੇਬਾਂ 'ਚ ਪਾਈ ਜਾਵਾਂ ਕਿਹਦਾ ਦਿਲ ਕਰਦਾ ਇਹ ਕਰਨ ਦਿਲ ਇਹ ਮਜਬੂਰੀ ਬਸ ਬੰਦੇ ਨੂੰ ਇੱਕ ਚੀਜ਼ਾਂ ਕਰਨੀਆਂ ਪੈ ਜਾਂਦੀਆਂ ਜਦੋਂ ਹਾਲਾਤ ਵਿਗੜਦੇ ਆ ਇਸ ਕਰਕੇ ਦਿਮਾਗ ਦੀ ਜਦੋਂ ਆਪਾਂ ਇਹੀ ਕਹਿੰਦੇ ਡਿਪਰੈਸ਼ਨ ਚ ਪਰਮਾਤਮਾ ਨਾਲ ਕਿਸੇ ਨੂੰ ਪਾਵੇ ਤੇ ਕਿਸੇ ਨੂੰ ਵੀ ਇਹੋ ਜੀ ਬਿਮਾਰੀ ਨਾ ਲੱਗੇ ਜਦੋਂ ਕਿਉਂਕਿ ਦਿਮਾਗ ਇਸ ਟਾਈਮ ਬਿਲਕੁਲ ਨਹੀਂ ਵੀਰ ਦਾ ਕੰਮ ਕਰ ਰਿਹਾ ਆਪਾਂ ਹੁਣ ਬੋਲਿਆ ਤੱਕ ਨਹੀਂ ਵੀਰ ਕਿੱਥੋਂ ਦਾ ਕੀ ਆ ਕੁਝ ਨਹੀਂ ਦੱਸ ਰਿਹਾ ਬਾਕੀ ਹੁਣ ਦਵਾਈ ਚੱਲੂ ਮੈਡੀਸਨ ਚੱਲੂ ਫਿਰ ਪਤਾ ਲੱਗੂ ਵੀ ਬਾਈ ਕਿੱਥੇ ਦਾ ਏ ਕੋਲੋਂ ਮੂੰਹ ਦੱਸੂਗਾ ਫਿਰ ਗੱਲ ਹੋਊ ਧੰਨਵਾਦ ਸਾਰੀ ਸੰਗਤ ਦਾ ਬਾਕੀ ਸਾਡੇ ਸਾਰੇ ਵੀਰ ਸਾਡਾ ਵੀਰ ਵੀਰੇ ਆਈ ਇੱਧਰ ਆਪਣਾ ਕਿਹੜਾ ਪਿੰਡ ਵੀਰੇ ਵੇੜੂ ਪਿੰਡਾਂ ਦੇ ਵੀਰ ਨੇ ਕਹਿੰਦਾ ਮੇਰੇ ਲਾਗੇ ਜਮੀਨਾਂ ਮੈਂ ਪਹਿਲਾਂ ਵੀ ਤਲਾਕ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਸੁਨਿਆ ਨਹੀਂ ਲੱਗਾ ਪਰ ਇਹ ਭਰਾ ਸਾਡਾ ਜਦੋਂ ਇਥੇ ਡੈੱਡ ਬੋਡੀਆਂ ਆਪਾਂ ਇਥੇ ਏਰੀਆ 'ਚ ਕੱਢਣ ਆਉਂਦੇ ਆ ਜਦੋਂ ਕੋਈ ਡੈੱਡ ਬੋਡੀਆਂ ਨਹਿਰਾਂ ਦੇ ਵਿੱਚੋਂ ਤੇ ਇਹ ਭਰਾ ਸਾਡਾ ਵੀ ਨਾਲ ਸਾਡੀ ਸੁਭਾਵਾਂ ਦਿੰਦਾ ਕਮਲ ਦੇ ਨਾਲ ਰਾਲ ਕੇ ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ ਵੀਰੇ ਤੁਹਾਡਾ ਵੀ ਧੰਨਵਾਦ ਯਾਰ ਤੁਸੀਂ ਪਾਣੀ ਧਾਣੀ ਸਾਰਾ ਕੁਝ ਆਹ ਪਾਣੀ ਪੁੱਛਿਆ ਇਹ ਤਹਿ ਦਿਲ ਤੋਂ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੱਲ ਚਲ ਸ਼ਰਕਰਾ ਲਾ ਮਿੰਦੇ ਤੇ ਸਨਾਂ ਆ ਪਵਨ ਨੰਬਰ ਲਖਾਈ ਪਰ ਇਹ ਤਲਾਹ ਕਰਤਾ ਚ ਆਈ ਦਾ ਬਾਈ ਦਾ ਮੇਰੇ ਲਈ ਦੇ ਦੋ ਆ ਤਲਾਹ ਕਰਤਾ ਚ ਪਾ ਦੇ ਬਾਈ ਸੋ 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 ਉਹਦਾਂ ਬਾਈ ਦਾ ਲੇਖ ਲਿਖ ਦੇਣਾ ਉਹ ਤੁਹਾਨੂੰ ਯਾਦ ਰੱਖੀ ਤਲਾਹ ਕਰਦਾ ਉਹ ਠੀਕ ਆ ਸੱਚੀ ਗਾ ਜੀ